ਕੇਸਰੀ ਮਾਰਚ ਅੱਜ ਕੱਢਿਆ ਜਾ ਰਿਹਾ ਹੈ। ਤਸਵੀਰਾਂ ਇਸ ਵਕਤ ਫਰੀਦਕੋਟ ਦੀਆਂ ਦਿਖਾ ਰਹੇ ਹਾਂ, ਜਿੱਥੇ ਤਸਵੀਰਾਂ ਵੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਨੇ ਕੇਸਰੀ ਦਸਤਾਰਾਂ ਸਿਰ ਤੇ ਸਜਾ ਕੇ ਇਸ ਵਕਤ ਜਿਹੜੀ ਹੈਗੀ ਹੈ ਸ਼ੁਰੂਆਤ ਉਸ ਦੀ ਕੀਤੀ ਜਾ ਰਹੀ ਹੈ ਅਤੇ ਗੱਲਬਾਤ ਵੀ ਇਹਨਾਂ ਦੇ ਨਾਲ ਕਰਾਂਗੇ, ਕਿਸ ਤਰੀਕੇ ਦਾ ਉਪਰਾਲਾ ਹੈਗਾ ਹੈ ਤੇ ਕਿਸ ਤਰੀਕੇ ਨਾਲ ਇਹ ਜਿਹੜੀ ਹੈਗੀ ਹੈ ਦਸਤਾਰ ਮਾਰਚ ਜਿਹੜਾ ਹੈਗਾ ਇਹ ਕੀਤਾ ਜਾ ਰਿਹਾ। ਤਾਂ ਗੱਲਬਾਤ ਵੀ ਇਹਨਾਂ ਦੇ ਨਾਲ ਕਰਾਂਗੇ। ਸ਼ੁਰੂਆਤੀ ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਸਤਾਰ ਮਾਰਚ ਦੀਆਂ ਇਹ ਤਸਵੀਰਾਂ ਨੇ। ਕੇਸਰੀ ਮਾਰਚ ਵੀ ਇਸ ਨੂੰ ਕਿਹਾ ਜਾ ਰਿਹਾ ਹੈ, ਕਿਉਂਕਿ ਕੇਸਰੀ ਰੰਗ ਦੀਆਂ ਦਸਤਾਰਾਂ ਜਿਹੜੀਆਂ ਨੇ ਤਮਾਮ ਲੋਕਾਂ ਨੇ ਸਜਾਈਆਂ ਹੋਈਆਂ ਨੇ ਅਤੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਜੈਕਾਰੇ ਛੱਡਦੇ ਹੋਏ ਇਹ ਮਾਰਚ ਫਰੀਦਕੋਟ ਦੀ ਧਰਤੀ ਤੋਂ ਸ਼ੁਰੂ ਹੋ ਰਿਹਾ। ਤਾਂ ਸ਼ੁਰੂਆਤ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੇਖ ਸਕਦੇ ਹੋ ਇਸ ਵਕਤ ਸੰਗਤ ਜਿਹੜੀ ਹੈ ਜੈਕਾਰੇ ਛੱਡਦੀ ਹੋਈ ਇਸ ਵਕਤ ਰਵਾਨਾ ਹੋ ਰਹੀ ਹੈ। ਤਾਂ ਰਵਾਨਗੀ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਸ ਵਕਤ ਇਹ ਮਾਰਚ ਜਿਹੜਾ ਹੈਗਾ ਹੈ, ਸ਼ੁਰੂ ਹੋ ਰਿਹਾ ਹੈ। ਮਾਰਚ ਬਾਰੇ ਗੱਲਬਾਤ ਵੀ ਕਰਾਂਗੇ ਕਿ ਕਿਸ ਤਰੀਕੇ ਦਾ ਉਪਰਾਲਾ ਹੈਗਾ ਤੇ ਕੀ ਕੁਝ ਇਸ ਦੌਰਾਨ ਹੋਣ ਵਾਲਾ ਹੈ। ਤਾਂ ਗੱਲਬਾਤ ਜਿਹੜੀ ਹੈਗੀ ਹੈ ਉਹ ਕੀਤੀ ਜਾਵੇਗੀ। ਬਾਈ ਜੀ, ਕਿਸ ਤਰੀਕੇ ਦਾ ਮਾਰਚ ਚੱਲਦਾ ਹੈ?
ਇਹ ਚਾਰ ਗੁਰੂ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਦੇ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਕੇਸਰੀ ਪੈਦਲ ਮਾਰਚ, ਜੋ ਕਿ ਸੰਗਤਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਉਹਦੇ ਸੰਬੰਧ ਵਿੱਚ ਆ, ਜੋ ਕਿ ਉਹਨਾਂ ਕੀ ਸੰਗਤ ਨੂੰ ਇੱਕ ਗੁਰੂ ਸਾਹਿਬਾਨ ਦੇ ਇਤਿਹਾਸ ਤੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਜਾਗਰਤ ਕਰਨ ਵਾਸਤੇ ਸਮਰਪਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤਸਵੀਰਾਂ ਤੁਸੀਂ ਵੇਖੀਆਂ ਕਿ ਇਸ ਮਾਰਚ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨ ਹਿੱਸਾ ਲੈ ਰਹੇ ਨੇ ਅਤੇ ਗੱਲ ਕੀਤੀ ਜਾਵੇ ਤਾਂ ਇਸ ਮਾਰਚ ਦੀ, ਤਾਂ ਇਸ ਮਾਰਚ ਦੀਆਂ ਇਹ ਸ਼ੁਰੂਆਤੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਨੌਜਵਾਨ ਇਸ ਮਾਰਚ ਦਾ ਹਿੱਸਾ ਬਣਦੇ ਨਜ਼ਰ ਆ ਰਹੇ ਨੇ। ਤਾਂ ਇਹ ਮਾਰਚ ਦੀਆਂ ਤਸਵੀਰਾਂ ਨੇ ਜੋ ਇਸ ਵਕਤ ਚੱਲ ਰਿਹਾ ਹੈ। ਤਾਂ ਗੱਲਬਾਤ ਵੀ ਕਰਾਂਗੇ। ਬਾਬਾ ਜੀ, ਕਿਸ ਤਰੀਕੇ ਦਾ ਲੱਗਿਆ ਇਹ ਮਾਰਚ ਜਿਹੜਾ ਇਸ ਵਕਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੜੀ ਖੁਸ਼ੀ ਹੋਈ ਹੈ ਕਿ ਇਸ ਖਾਲਸਾ ਪੰਥ ਵੱਲੋਂ ਸੰਗਤਾਂ ਨੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਸੋ ਜਿਹੜੇ ਆਉਣ ਵਾਲੇ ਬੱਚੇ ਹਨ, ਸੋ ਉਹਨਾਂ ਨੂੰ ਸਿੱਖੀ ਨਾਲ ਜੋੜਿਆ ਜਾਵੇ। ਸੋ ਜਿੱਥੇ ਚਾਰ ਸਾਹਿਬਜ਼ਾਦਿਆਂ ਨੇ ਸ਼ਹੀਦੀ ਪਾਈ ਹੈ। ਸੋ ਅੱਜ 25 ਦਸੰਬਰ ਨੂੰ ਕ੍ਰਿਸਮਸ ਡੇ ਵੀ ਮਨਾਇਆ ਜਾ ਰਿਹਾ। ਉਹਨਾਂ ਦਾ ਇਹ ਧਰਮ ਉਹਨਾਂ ਨੂੰ ਮੁਬਾਰਕ ਹੋਵੇ, ਪਰ ਸਿੱਖ ਕੌਮ ਦੀ ਜਿਹੜੀ ਛੋਟੇ ਬੱਚਿਆਂ ਨੂੰ ਗੁਰੂ ਨਾਲ ਜੋੜਨ, ਉਹਦਾ ਨਾਮ ਜਪਣ, ਸਿੱਖੀ ਬਾਰੇ ਉਹਨਾਂ ਨੂੰ ਗਿਆਨ ਹੋਵੇ, ਇਸ ਕਰਕੇ ਨਗਰ ਕੀਰਤਨ ਕੱਢਿਆ ਗਿਆ। ਦਸਤਾਰਾਂ ਬੰਨ੍ਹ ਕੇ ਭਾਈ ਨਾਲ ਹਾਜ਼ਰ ਹੋਵੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੰਡ ਸਾਹਿਬ ਤੋਂ ਸੰਗਤ ਪਹੁੰਚੀ ਹੈ ਕਾਰ ਸੇਵਾ ਵੱਲੋਂ, ਸੋ ਇੱਥੇ ਹਾਜ਼ਰੀ ਲਵਾ ਰਹੇ ਹਾਂ। ਸੋ
ਬਿਲਕੁਲ, ਤਸਵੀਰਾਂ ਤੁਸੀਂ ਵੇਖੀਆਂ ਕਿ ਇਸ ਵਕਤ ਵੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਮੌਜੂਦ ਹੈ। ਅਸੀਂ ਇਹ ਮਾਰਚ ਜਿਹੜਾ ਹੈਗਾ ਇਸ ਵਕਤ ਫਰੀਦਕੋਟ ਦੀ ਧਰਤੀ ਤੇ ਕੱਢਿਆ ਜਾ ਰਿਹਾ ਹੈ। ਉਸ ਮਾਰਚ ਦੀਆਂ ਇਹ ਸ਼ੁਰੂਆਤੀ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਜਿੱਥੇ ਇਸ ਵਕਤ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈਗੀ ਹੈ ਇਸ ਮਾਰਚ ਦਾ ਹਿੱਸਾ ਬਣਦੀ ਨਜ਼ਰ ਆ ਰਹੀ ਹੈ। ਤਾਂ ਇਸ ਮਾਰਚ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਹੈਗੀ ਹੈ ਉਹਨਾਂ ਲੋਕਾਂ ਦੀ ਜੋ ਲਗਾਤਾਰ ਇਸ ਮਾਰਚ ਦਾ ਹਿੱਸਾ ਬਣ ਰਹੇ ਨੇ ਅਤੇ ਸ਼ੁਰੂਆਤ ਦੀਆਂ ਇਹ ਤਸਵੀਰਾਂ ਜਿਹੜੀਆਂ ਨੇ ਇਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਗੱਲਬਾਤ ਕਰਾਂਗੇ ਹੋਰ ਕਿ ਕਿਸ ਤਰੀਕੇ ਦਾ ਇਹ ਪੂਰਾ ਪ੍ਰੋਗਰਾਮ ਹੈਗਾ ਤੇ ਕੀ ਕੁਝ ਇਸ ਦੌਰਾਨ ਹੋਣ ਵਾਲਾ ਹੈ। ਮਗਰ ਜੀ, ਸਭ ਤੋਂ ਪਹਿਲਾਂ ਤਾਂ ਉਪਰਾਲਾ ਕਿਵੇਂ ਲੱਗਿਆ?
1695 ਲੜੇ ਕੇ ਹੇਤ ਅੱਜ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਔਰ ਅਨੇਕਾਂ ਹੀ ਹੋਰ ਸਿੰਘਾਂ ਸ਼ਹੀਦਾਂ ਦੇ ਯਾਦ ਵਿੱਚ ਜਿਹੜਾ ਹੈਗਾ ਇਹ ਅੱਜ ਜਿਹੜਾ ਮਾਰਚ ਕੱਢਿਆ ਜਾ ਰਿਹਾ ਹੈ, ਇਹ ਇੱਕ ਨੌਜਵਾਨਾਂ ਦਾ ਬਹੁਤ ਵਧੀਆ ਕਦਮ ਹੈ। ਇਹ ਜਿਹੜੇ ਸ਼ਹੀਦਾਂ ਨੂੰ, ਸਾਹਿਬਜ਼ਾਦਿਆਂ ਨੂੰ ਸੱਚੀ ਸ਼ਰਧਾਂਜਲੀ ਹੈ ਜਿਹੜੇ ਇਹ ਨੌਜਵਾਨ ਜਿਹੜੇ ਹੈਗੇ ਕਰ ਰਹੇ ਆ। ਇਹਨੂੰ ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ। ਇਸ ਦਾ ਬਹੁਤ ਵਧੀਆ ਮੈਸੇਜ ਆਊਗਾ ਤਾਂ ਕਿ ਜਿਹੜੇ ਨੌਜਵਾਨ ਪੀੜ੍ਹੀ ਹੈ ਛੋਟੇ ਸਾਹਿਬਜ਼ਾਦਿਆਂ ਦੇ, ਵੱਡੇ ਸਾਹਿਬਜ਼ਾਦਿਆਂ ਦੀ ਜਿਹੜਾ ਮਾਰਗਦਰਸ਼ਨ ਚੱਲ ਸਕਣ।
ਤਾਂ ਬਿਲਕੁਲ ਇਹ ਤਸਵੀਰ ਤੁਸੀਂ ਵੇਖੀ ਜਿੱਥੇ ਇਹ ਮਾਰਚ ਜਿਹੜਾ ਹੈਗਾ ਇਸ ਵਕਤ ਕੱਢਿਆ ਜਾ ਰਿਹਾ। ਤਾਂ ਮਾਰਚ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦਾ ਇਹ ਮਾਰਚ ਹੈ। ਗੱਲਬਾਤ ਕਰਾਂਗੇ, ਸ਼ਰਨ ਜੀ ਸਾਡੇ ਨਾਲ ਮੌਜੂਦ ਨੇ। ਸ਼ਰਨ ਜੀ, ਕਿਵੇਂ ਦਾ ਲੱਗਿਆ ਸਭ ਤੋਂ ਪਹਿਲੇ ਉਪਰਾਲਾ ਜਿਹੜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੇਸਰੀ ਦਸਤਾਰ ਮਾਰਚ ਤੇ ਕੇਸਰੀ ਨਿਸ਼ਾਨ ਮਾਰਚ ਕੱਢਿਆ ਜਾ ਰਿਹਾ। ਸੋ ਚੜ੍ਹਦੀ ਕਲਾ ਦਾ ਪ੍ਰਤੀਕ ਆ, ਚੜ੍ਹਦੀ ਕਲਾ ਦੀ ਨਿਸ਼ਾਨੀ ਆ। ਗੁਰੂ ਸਾਹਿਬ ਨੇ ਵੀ ਆਪਦਾ ਪਰਿਵਾਰ ਵਰ ਕੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ, ਸਾਹਿਬਜ਼ਾਦਿਆਂ ਨੇ ਵੀ ਨੀਹਾਂ ਦੇ ਵਿੱਚ ਖੜ੍ਹ ਕੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ। ਸੋ ਸਿੱਖ ਕੌਮ ਹਮੇਸ਼ਾ ਚੜ੍ਹਦੀ ਕਲਾ ਦਾ ਸੰਦੇਸ਼ ਜਿਹੜੀ ਆ ਦਿੰਦੀ ਰਹੂਗੀ, ਪਰ ਸਰਕਾਰਾਂ ਜਿਹੜੀਆਂ ਉਹ ਸਾਹਿਬਜ਼ਾਦਿਆਂ ਨੂੰ ਵੀਰ ਬਾਲ ਦਿਵਸ ਦੇ ਨਾਂ ਤੇ ਜਿਹੜਾ ਉਹ ਮਨਾਉਣ ਦੀ ਕੋਸ਼ਿਸ਼ ਕਰ ਰਹੀਆਂ, ਸੋ ਖਾਸ ਨੂੰ ਆਮ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ ਜਿਵੇਂ ਪਹਿਲਾਂ ਵਾਲੀਆਂ ਸਰਕਾਰਾਂ ਕਰਦੀਆਂ ਸੀ। ਸੋ ਇਹ ਬਰਦਾਸ਼ਤ।
ਅੱਜ ਦਾ ਉਪਰਾਲਾ ਜਿਹੜਾ ਹੈਗਾ ਕਿਸ ਤਰੀਕੇ ਸੇਧ ਲਵੇਗੀ ਨਵੀਂ ਨੌਜਵਾਨ ਪੀੜ੍ਹੀ?
ਦੇਖੋ, ਅੱਜ ਦਾ ਉਪਰਾਲਾ ਜਿਹੜਾ ਨੌਜਵਾਨਾਂ ਨੂੰ ਦਸਤਾਰਾਂ ਸਜਾਈਆਂ ਗਈਆਂ, ਫ੍ਰੀ ਆਫ ਕਾਸਟ ਦਸਤਾਰਾਂ ਦਿੱਤੀਆਂ ਗਈਆਂ ਤੇ ਬਹੁਤ ਸਾਰੇ ਨੌਜਵਾਨਾਂ ਨੇ ਪ੍ਰਣ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਦਸਤਾਰਾਂ ਉਹ ਲਗਾਤਾਰ ਜਿਹੜੀਆਂ ਉਹ ਬੰਨ੍ਹ ਕੇ ਰੱਖਣਗੇ। ਸੋ ਜਿਹੜਾ ਮੈਂ ਇਹੀ ਗੱਲ ਕਹੂੰਗਾ ਸਿੱਖ ਕੌਮ ਦੇ ਯੋਧਿਆਂ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਕਿ ਸਿੱਖ ਕੌਮ ਲਈ ਚੜ੍ਹਦੀ ਕਲਾ ਦਾ ਸੰਦੇਸ਼ ਆ ਤੇ ਚੜ੍ਹਦੀ ਕਲਾ ਦਾ ਸੰਦੇਸ਼ ਦਿਓ ਹਮੇਸ਼ਾ, ਤੇ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਦੇ ਵਿਰੁੱਧ ਓਨਾ ਚਿਰ ਸਿੱਖ ਕੌਮ ਲੜਦੀ ਰਹੂਗੀ ਜਿੰਨਾ ਚਿਰ ਖਾਲਸਾ ਰਾਜ ਪ੍ਰਾਪਤ ਨਹੀਂ ਹੁੰਦਾ।
ਹਾਂ ਬਾਈ ਜੀ, ਲਵੀ ਜੀ, ਸਭ ਤੋਂ ਪਹਿਲੇ ਕਿਵੇਂ ਲੱਗਿਆ ਅੱਜ ਦਾ ਜਿਹੜਾ ਉਪਰਾਲਾ ਹੈ? ਬਹੁਤ ਸਾਰੀਆਂ ਪੱਗਾਂ ਤੁਸੀਂ ਬੰਨ੍ਹੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਬੱਚਿਆਂ ਦੇ ਸਿਰ ਤੇ ਦਸਤਾਰਾਂ ਦੇਖਦੇ ਆ। ਛੋਟੇ ਛੋਟੇ ਬੱਚਿਆਂ ਨੇ ਦਸਤਾਰਾਂ ਦਮਾਲੇ ਸਜਾ ਕੇ ਆਉਂਦੇ ਆ ਤੇ ਸਾਰਿਆਂ ਨੇ ਇੱਥੇ ਦਸਤਾਰਾਂ ਸਜਾਈਆਂ। ਸਿਰਫ ਇਹੀ ਸਾਡਾ ਮੇਨ ਮਕਸਦ ਸੀ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਇਸ ਦਿਨਾਂ 'ਚ ਹੋਈ ਸੀ। ਇਹ ਪੋਹ ਦਾ ਮਹੀਨਾ ਸਾਡੇ ਲਈ ਥੋੜਾ ਦੁੱਖਾਂ ਦਾ ਮਹੀਨਾ ਆਉਂਦਾ ਹੈ, ਇਸ ਕਰਕੇ ਉਹਨਾਂ ਨੂੰ ਇਸ ਤੇ ਪਤਾ ਲੱਗ ਸਕੇ। ਸਾਰਿਆਂ ਦੇ ਸਿਰ ਤੇ ਦਸਤਾਰਾਂ ਬਹੁਤ ਸੋਹਣੀਆਂ ਲੱਗਦੀਆਂ, ਤੁਸੀਂ ਵੇਖ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤਾਂ ਬਿਲਕੁਲ ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਜਿੱਥੇ ਇਸ ਵਕਤ ਇਹ ਮਾਰਚ ਜਿਹੜਾ ਕੱਢਿਆ ਜਾ ਰਿਹਾ ਤੇ ਇਸ ਮਾਰਚ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫਰੀਦਕੋਟ ਤੋਂ ਇਹ ਤਸਵੀਰਾਂ ਨੇ, ਜਿੱਥੇ ਇਸ ਵਕਤ ਇਹ ਮਾਰਚ ਜਿਹੜਾ ਹੈਗਾ ਇਹ ਕੱਢਿਆ ਜਾ ਰਿਹਾ ਹੈ। ਤਾਂ ਗੱਲਬਾਤ ਕਰਾਂਗੇ, ਮੁਸਲਿਮ ਭਾਈਚਾਰੇ ਦੇ ਲੋਕ ਵੀ ਬੱਚੇ ਨੇ। ਬਾਈ ਜੀ, ਦਸਤਾਰ ਮਾਰਚ ਵਿੱਚ ਪਹੁੰਚ ਕੇ ਕਿਵੇਂ ਦਾ ਲੱਗਿਆ?
ਇਹ ਦਸਤਾਰ ਮਾਰਚ ਵਿੱਚ ਪਹੁੰਚਣ ਦਾ ਮਕਸਦ ਇਹ ਹੈ, ਅਸੀਂ ਵੀ ਜਿਹੜੇ ਸਾਡੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਸ਼ਹੀਦ ਹੋਏ ਆ, ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ ਆ। ਇਸ ਲਈ ਸਾਨੂੰ ਵੀ ਬਹੁਤ ਦਰਦ ਆ, ਸਾਡੀ ਕੌਮ ਨੂੰ ਬਹੁਤ ਦਰਦ ਆ। ਅਸੀਂ ਵੀ ਕੋਈ ਖੁਸ਼ੀ ਦਾ ਦਿਨ ਨਹੀਂ ਮਨਾ ਰਹੇ ਇੰਨਾ ਪੋਹ ਦੇ ਮਹੀਨੇ ਵਿੱਚ।
ਤਾਂ ਬਿਲਕੁਲ, ਤਾਂ ਤਸਵੀਰਾਂ ਤੁਸੀਂ ਵੇਖੀਆਂ ਕਿ ਇਸ ਵਕਤ ਇੱਥੇ ਇਹ ਮਾਰਚ ਜਿਹੜਾ ਇਹ ਇਸ ਵਕਤ ਚੱਲ ਰਿਹਾ ਹੈ ਤੇ ਮਾਰਚ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਵੇਖ ਸਕਦੇ ਹੋ, ਸਿਰਾਂ ਤੇ ਪੱਗਾਂ ਸਜਾ ਕੇ ਨੌਜਵਾਨ ਜਿਹੜੇ ਨੇ ਅੱਜ ਇਸ ਮਾਰਚ ਦਾ ਹਿੱਸਾ ਬਣ ਰਹੇ ਨੇ। ਇਸ ਮਾਰਚ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਫਰੀਦਕੋਟ ਤੋਂ ਸਾਂਝੀਆਂ ਕਰ ਰਿਹਾ, ਜਿੱਥੇ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਇਸ ਵਕਤ ਇਹ ਮਾਰਚ ਕੱਢਿਆ ਜਾ ਰਿਹਾ। ਤਾਂ ਇਹ ਤਸਵੀਰ ਤੁਸੀਂ ਵੇਖੋਗੇ ਕਿ ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਨੇ ਇਸ ਮਾਰਚ ਵਿੱਚ ਹਿੱਸਾ ਲੈ ਰਹੇ ਨੇ। ਤਾਂ ਵੇਖ ਸਕਦੇ ਹੋ ਤਸਵੀਰਾਂ, ਕਾਫੀਆਂ ਬਿਹਤਰੀਨ ਤਸਵੀਰਾਂ ਇਹ ਫਰੀਦਕੋਟ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਸ ਮਾਰਚ ਵਿੱਚ ਸਿਰ ਤੇ ਕੇਸਰੀ ਦਸਤਾਰਾਂ ਸਜਾ ਕੇ ਨੌਜਵਾਨ ਜਿਹੜੇ ਨੇ ਬੇਹੱਦ ਖੂਬਸੂਰਤ ਲੱਗ ਰਹੇ ਨੇ ਅੱਜ, ਕਿਉਂਕਿ ਗੁਰੂ ਦੀ ਬਖਸ਼ੀ ਦਸਤਾਰ ਹੈ ਅਤੇ ਅੱਜ ਸਿਰ ਤੇ ਸਜਾਈ ਗਈ ਹੈ। ਤਾਂ ਉਸ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਮਾਰਚ ਦੀਆਂ ਤਸਵੀਰਾਂ ਵੇਖ ਰਹੇ ਹੋ, ਜਿੱਥੇ ਇਸ ਵਕਤ ਇਹ ਮਾਰਚ ਕੱਢਿਆ ਜਾ ਰਿਹਾ। ਸਤਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਸੰਗਤ ਇਸ ਵਕਤ ਪੂਰੇ ਸ਼ਹਿਰ ਦਾ ਚੱਕਰ ਲਗਾਵੇਗੀ। ਪੂਰੇ ਸ਼ਹਿਰ ਵਿੱਚੋਂ ਅੱਜ ਦਾ ਇਹ ਮਾਰਚ ਜਿਹੜਾ ਹੈਗਾ ਇਹ ਕੱਢਿਆ ਜਾ ਰਿਹਾ ਹੈ। ਤਾਂ ਇਸ ਮਾਰਚ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਛੋਟੇ ਛੋਟੇ ਬੱਚੇ ਨੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਇਸ ਵਕਤ ਇਸ ਮਾਰਚ ਦਾ ਹਿੱਸਾ ਲੈਂਦੇ ਹੋਏ ਨਜ਼ਰ ਆ ਰਹੇ ਨੇ। ਸਾਡੇ ਨਾਲ ਮਨਪ੍ਰੀਤ ਜੀ ਮੌਜੂਦ ਨੇ, ਗੱਲਬਾਤ ਕਰਾਂਗੇ ਮਨਪ੍ਰੀਤ ਜੀ ਨਾਲ। ਮਨਪ੍ਰੀਤ ਜੀ, ਕਿਵੇਂ ਦਾ ਲੱਗਿਆ ਬਾਈ ਜੀ ਸਭ ਤੋਂ ਪਹਿਲਾਂ ਤਾਂ ਉਪਰਾਲਾ ਇਹ ਵਾਲਾ?
ਸਾਹਿਬਜ਼ਾਦਿਆਂ ਦੇ ਜਿਹੜੇ ਸਾਡੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਨੂੰ ਸਮਰਪਿਤ ਜਿਹੜੀਆਂ ਇਲਾਕੇ ਦੀਆਂ ਸੰਗਤਾਂ, ਉਹਨਾਂ ਵੱਲੋਂ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਆ, ਉਹਨੂੰ ਦਸਤਾਰ ਦੇ ਨਾਲ ਜੋੜਨ ਵਾਸਤੇ ਜਿਹੜਾ ਅੱਜ ਪੈਦਲ ਦਸਤਾਰ ਮਾਰਚ ਕੀਤਾ ਜਾ ਰਿਹਾ ਹੈ, ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਵੈਸੇ ਪਹਿਲਾਂ ਨਾਲੋਂ ਬਹੁਤ ਜਾਗਰੂਕ ਵੀ ਹੋਏ ਨੇ ਨੌਜਵਾਨ ਗਾਇਕ ਪੀੜ੍ਹੀਆਂ ਜ਼ਰੀਏ, ਗਾਇਕਾਂ ਜ਼ਰੀਏ ਤੇ ਸਾਡੇ ਜਿਹੜੇ ਇਸ ਤਰ੍ਹਾਂ ਦੀਆਂ ਸੰਸਥਾਵਾਂ ਉਹਨਾਂ ਜ਼ਰੀਏ, ਤੇ ਉਹਨਾਂ ਦਾ ਜਿਹੜਾ ਇਹ ਉਪਰਾਲਾ, ਉਹਦੇ ਲਈ ਇਹ ਵਧਾਈ ਦੇ ਪਾਤਰ ਨੇ। ਤੇ ਆਪਾਂ ਸਭ ਨੂੰ ਜਿਹੜੇ ਇਹ 27 ਦਸੰਬਰ ਤੱਕ ਜਿਹੜਾ ਸ਼ਹੀਦੀ ਸਪਤਾਹ ਚੱਲ ਰਿਹਾ ਹੈ, ਹਫ਼ਤਾ ਚੱਲ ਰਿਹਾ ਹੈ, ਆਪੋ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਾਉਣ ਲਈ ਇਸ ਤਰ੍ਹਾਂ ਦੇ ਉਪਰਾਲਿਆਂ ਦੀ ਬੇਹੱਦ ਲੋੜ ਹੈ। ਧੰਨਵਾਦ।
ਬਿਲਕੁਲ, ਤਸਵੀਰਾਂ ਤੁਸੀਂ ਵੇਖੀਆਂ ਕਿ ਕਿਸ ਤਰੀਕੇ ਨਾਲ ਇਹ ਮਾਰਚ ਜਿਹੜਾ ਹੈਗਾ ਅੱਜ ਦਾ ਇਹ ਕੱਢਿਆ ਜਾ ਰਿਹਾ ਅਤੇ ਮਾਰਚ ਦੀਆਂ ਇਹ ਤਸਵੀਰਾਂ ਤੁਸੀਂ ਫਰੀਦਕੋਟ ਤੋਂ ਵੇਖ ਰਹੇ, ਜਿੱਥੇ ਵੱਡੀ ਗਿਣਤੀ ਵਿੱਚ ਨੌਜਵਾਨਾਂ ਵੱਲੋਂ ਸਿਰ ਤੇ ਕੇਸਰੀ ਦਸਤਾਰਾਂ ਸਜਾ ਕੇ ਅੱਜ ਦਾ ਇਹ ਕੇਸਰੀ ਮਾਰਚ ਜਿਹੜਾ ਦਸਤਾਰ ਮਾਰਚ ਹੈਗਾ, ਉਹਦੀ ਸ਼ੁਰੂਆਤ ਕੀਤੀ ਗਈ ਹੈ। ਸ਼ਹੀਦੀ ਨੂੰ ਸਮਰਪਿਤ ਅੱਜ ਦਾ ਇਹ ਜਿਹੜਾ ਮਾਰਚ ਹੈ, ਇਹ ਰਹਿਣ ਵਾਲਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।